ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਗੁਰਪ੍ਰੀਤ ਕੌਰ ਨੂੰ ਜਿਹੜਾ ਕੱਲ੍ਹ ਜੈਪੁਰ ਦੀ ਘਟਨਾ ਹੋਈ ਹੈ, ਜਿਹਦੇ ਵਿੱਚ ਜਿਹੜਾ ਜੱਜਾਂ ਦੇ ਬਾਰੇ ਬਣਨ ਵਾਸਤੇ ਜਿਹੜਾ ਟੈਸਟ ਦੇਣ ਜਾ ਰਹੀ ਸੀ, ਉਸ ਨੂੰ ਜਾਣ ਤੋਂ ਰੋਕਿਆ ਗਿਆ ਔਰ ਕਿਹਾ ਗਿਆ ਕਿ ਤੂੰ ਕੜਾ ਪਾਇਆ, ਕਿਰਪਾਨ ਛੋਟੀ ਪਾਈ ਹੈ, ਇਹਨਾਂ ਨੂੰ ਉਤਾਰ, ਨਹੀਂ ਤੇ ਅਸੀਂ ਤੈਨੂੰ ਜਾਣ ਨਹੀਂ ਦਿਆਂਗੇ। ਉਸ ਬੱਚੀ ਨੇ ਆਪਣੇ ਇਹ ਕਿਰਪਾਨ ਤੇ ਕੜਾ ਉਤਾਰਿਆ ਨਹੀਂ ਕਿ ਜੀ ਮੇਰਾ ਹੱਕ ਹੈਗਾ, ਮੈਂ ਪਾ ਕੇ ਜਾਣਾ ਹੈ। ਮੈਂ ਸਮਝਦਾ ਵਾਂ ਕਿ ਹਿੰਦੁਸਤਾਨ ਦਾ ਸ਼ਾਇਦ ਹੀ ਕੋਈ ਭਲਾ ਪੁਰਸ਼ ਹੋਏਗਾ ਜਿਹਨੂੰ ਸਿੱਖਾਂ ਦੇ ਰਹਿਤ ਮਰਿਆਦਾ ਬਾਰੇ ਪਤਾ ਨਹੀਂ ਹੋਏਗਾ। ਸਿੱਖਾਂ ਨੂੰ ਹਰ ਜਗ੍ਹਾ ਜਾਣ ਦਿੱਤਾ ਜਾਂਦਾ ਕਿਰਪਾਨ ਔਰ ਕੜੇ ਦੀ, ਭਾਵੇਂ ਹਵਾਈ ਜਹਾਜ਼ ਦਾ ਸਫ਼ਰ ਹੋਵੇ। ਇਹ ਜਿਹੜਾ ਕਾਰਾ ਕੀਤਾ ਇਹਨਾਂ ਅਫਸਰਾਂ ਨੇ, ਇਹਨਾਂ 'ਤੇ ਐਕਸ਼ਨ ਲੈਣਾ ਚਾਹੀਦਾ ਹੈ। ਮੈਂ ਤੇ ਇਸ ਗੱਲ ਦਾ ਵੀ ਹਾਮੀ ਹਾਂ ਕਿ ਇਹਨਾਂ ਨੇ ਚਿੜ ਕੇ ਕਿ ਇੱਕ ਸਿੱਖ ਬੱਚੀ ਰਾਜਸਥਾਨ ਦੇ ਵਿੱਚ ਜੱਜ ਬਣਨ ਵਾਸਤੇ ਇਮਤਿਹਾਨ ਦੇਣ ਆ ਰਹੀ ਹੈ, ਇਸ ਨੂੰ ਕਿਸੇ ਤਰੀਕੇ ਰੋਕਿਆ ਜਾਏ ਤਾਂ ਕਿ ਇਹ ਰੁਕ ਜਾਏ, ਇਹ ਨਾ ਦੇ ਸਕੇ ਤੇ ਇਹਨਾਂ ਦੀ ਜਗ੍ਹਾ ਕੋਈ ਹੋਰ ਬੱਚੀ ਪਾਸ ਹੋ ਜਾਏ ਤੇ ਉਹ ਜੱਜ ਬਣੇ। ਇਹ ਸਿੱਖਾਂ ਨਾਲ ਵਿਤਕਰਾ ਹੈ। ਇਸ ਦੀ ਮੈਂ ਘੋਰ ਸ਼ਬਦਾਂ 'ਚ ਨਿੰਦਾ ਕਰਦਾ ਵਾਂ ਔਰ ਆਪਣੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਤੇ ਪ੍ਰੈਸ਼ਰ ਪਾਇਆ ਜਾਵੇ ਕਿ ਇਸ ਬੱਚੀ ਦਾ ਦੁਬਾਰਾ ਟੈਸਟ ਲਿਆ ਜਾਵੇ। ਖਾਲੀ ਸਾਡਾ ਵਿਰੋਧ ਕਰਨ ਦਾ, ਪ੍ਰੋਟੈਸਟ ਕਰਨ ਦੇ ਇਹ ਚੁੱਪ ਨਾ ਰਹਿ ਜਾਣ। ਅਸਲ ਅਸੀਂ ਕਾਮਯਾਬ ਤਾਂ ਹੋਵਾਂਗੇ ਕਿ ਜੇ ਉਹ ਬੱਚੀ ਦੁਬਾਰਾ ਕੱਲ੍ਹ ਪਰਸੋਂ ਟੈਸਟ ਦੇਵੇ। ਇਤਨੀ ਕੁ ਮੇਰੀ ਬੇਨਤੀ ਹੈ, ਹੋਰ ਤੇ ਸਾਨੂੰ ਕਿਸੇ ਕੋਲੋਂ ਉਮੀਦ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।